ਹੈਲੋ एवਰੀਵਨ, ਕਹਾਣੀ ਹੈ ਆਪਣੇ ਕੋਲ ਡੋਡੋ ਦੀ ਖੋਜ। ਬਹੁਤ ਪੁਰਾਣੀ ਗੱਲ ਹੈ। ਉਸ ਸਮੇਂ ਧਰਤੀ ਉੱਤੇ ਸਿਰਫ ਜੰਗਲ ਹੀ ਸਨ। ਮਨੁੱਖੀ ਕੱਪੜਿਆਂ ਦੀ ਬਜਾਏ ਉਹ ਰੁੱਖਾਂ ਦੀ ਸੱਕ ਨੂੰ ਲਪੇਟ ਲੈਂਦੇ ਸਨ ਅਤੇ ਕੱਚਾ ਭੋਜਨ ਹੀ ਖਾਂਦੇ ਸਨ। ਅਜਿਹੇ ਲੋਕਾਂ ਦਾ ਇੱਕ ਸਮੂਹ ਨਦੀ ਦੇ ਕੋਲ ਇੱਕ ਗੁਫਾ ਵਿੱਚ ਰਹਿੰਦਾ ਸੀ। ਉਹਨਾਂ ਵਿੱਚ ਇੱਕ ਛੋਟੀ ਲੜਕੀ ਡੋਡੋ ਵੀ ਸੀ। ਡੋਡੋ ਸੁਭਾਅ ਤੋਂ ਬਹੁਤ ਖੋਜੀ ਸੀ। ਉਹ ਹਰ ਰੋਜ਼ ਨਵੀਆਂ-ਨਵੀਆਂ ਚੀਜ਼ਾਂ ਲੱਭਦੀ ਅਤੇ ਆਪਣੇ ਮਾਪਿਆਂ ਨੂੰ ਦੱਸਦੀ। ਜੇਕਰ ਉਸ ਦੇ ਮਾਤਾ-ਪਿਤਾ ਉਸ ਦੇ ਕੰਮ ਦੀ ਤਾਰੀਫ਼ ਕਰਦੇ ਤਾਂ ਉਹ ਉਤਸ਼ਾਹ ਨਾਲ ਹੋਰ ਨਵੀਆਂ ਚੀਜ਼ਾਂ ਦੀ ਖੋਜ ਕਰਨ ਲੱਗ ਜਾਂਦੀ। ਇੱਕ ਦਿਨ ਡੋਡੋ ਨੂੰ ਕਰਨ ਲਈ ਕੁਝ ਨਵਾਂ ਨਹੀਂ ਮਿਲਿਆ। ਉਹ ਬਿਨਾਂ ਖੋਜ ਦੇ ਘਰ ਨਹੀਂ ਜਾਣਾ ਚਾਹੁੰਦੀ ਸੀ। ਜਦੋਂ ਕੁਝ ਨਾ ਮਿਲਿਆ ਅਤੇ ਰਾਤ ਹੋ ਗਈ ਤਾਂ ਉਸ ਨੂੰ ਗੁੱਸਾ ਆਉਣ ਲੱਗਾ। ਗੁੱਸੇ 'ਚ ਆ ਕੇ ਉਸਨੇ ਇੱਕ ਛੋਟਾ ਜਿਹਾ ਪੱਥਰ ਚੁੱਕ ਕੇ ਨੇੜੇ ਪਏ ਪੱਥਰ 'ਤੇ ਜ਼ੋਰ ਨਾਲ ਮਾਰਿਆ। ਪੱਥਰਾਂ ਦੇ ਟਕਰਾਉਣ ਨਾਲ ਜੋ ਹੋਇਆ, ਉਹ ਦੇਖ ਕੇ ਡੋਡੋ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸਨੇ ਫਿਰ ਤੋਂ ਅਜਿਹਾ ਕੀਤਾ। ਹਰ ਵਾਰ ਪੱਥਰਾਂ ਦੇ ਟਕਰਾਉਣ ਨਾਲ ਰੋਸ਼ਨੀ ਪੈਦਾ ਹੁੰਦੀ। ਉਹ ਭੱਜ ਕੇ ਆਪਣੇ ਘਰ ਆਈ ਅਤੇ ਸਾਰਿਆਂ ਨੂੰ ਆਪਣੀ ਖੋਜ ਅੱਜ ਦੀ ਖੋਜ ਬਾਰੇ ਦੱਸਿਆ। ਸਮੂਹ ਦੇ ਮੁਖੀ ਨੇ ਡੋਡੋ ਦਾ ਧੰਨਵਾਦ ਕੀਤਾ ਕਿਉਂਕਿ ਉਸ ਨੇ ਅੱਗ ਦੀ ਖੋਜ ਕੀਤੀ ਸੀ। ਹੁਣ ਸਮੂਹ ਵਿੱਚ ਹਰ ਪਾਸੇ ਰੋਸ਼ਨੀ ਅਤੇ ਖੁਸ਼ੀ ਸੀ। ਦੇਖੋ, ਆਹ ਡੋਡੋ ਹੈ, ਆਹ ਡੋਡੋ ਦੇ ਕੀ ਨੇ? ਪੇਰੈਂਟਸ ਨੇ। ਠੀਕ ਹੈ, ਇਹਨੇ ਕਾਹਦੀ ਖੋਜ ਕੀਤੀ ਸੀਗੀ? ਅੱਗ ਦੀ ਖੋਜ ਕੀਤੀ। ਤੇ ਆਪਾਂ ਦੁਬਾਰਾ ਤੋਂ ਪੜ੍ਹਦੇ ਹਾਂ ਕੀ ਸੀ। ਬੜੀ ਪੁਰਾਣੀ ਗੱਲ ਹੈ, ਧਰਤੀ ਤੇ ਸਿਰਫ ਜੰਗਲ ਹੀ ਹੁੰਦੇ ਸੀ ਤੇ ਮਨੁੱਖੀ ਕੱਪੜਿਆਂ ਦੀ ਬਜਾਏ ਲੋਕ ਕੀ ਪਾਉਂਦੇ ਸੀ? ਰੁੱਖਾਂ ਦੀ ਸ਼ੱਕ ਨੂੰ ਲਪੇਟ ਲੈਂਦੇ ਸੀ ਤੇ ਕੱਚਾ ਭੋਜਨ ਖਾਂਦੇ ਸੀ। ਅਜਿਹੇ ਲੋਕਾਂ ਦਾ ਇੱਕ ਸਮੂਹ ਨਦੀ ਦੇ ਕੋਲ ਗੁਫਾ ਵਿੱਚ ਰਹਿੰਦਾ ਸੀ। ਉਹਨਾਂ ਦੀ ਇੱਕ ਛੋਟੀ ਜਿਹੀ ਲੜਕੀ ਸੀ ਡੋਡੋ। ਡੋਡੋ ਸੁਭਾਅ ਵਿੱਚ ਬਹੁਤ ਖੋਜੀ ਸੀ, ਮਤਲਬ ਉਹਨੂੰ ਨਵੀਆਂ ਨਵੀਆਂ ਚੀਜ਼ਾਂ ਖੋਜ ਕਰਨਾ ਪਸੰਦ ਸੀਗਾ। ਉਹ ਹਰ ਰੋਜ਼ ਨਵੀਆਂ ਨਵੀਆਂ ਚੀਜ਼ਾਂ ਲੱਭਦੀ ਅਤੇ ਆਪਣੇ ਮਾਪਿਆਂ ਨੂੰ ਦੱਸਦੀ, ਤੇ ਜੇ ਉਹਦੇ ਮਾਤਾ ਪਿਤਾ ਉਸਦੇ ਕੰਮ ਦੀ ਤਾਰੀਫ ਕਰਦੇ ਤਾਂ ਉਤਸ਼ਾਹ ਨਾਲ ਕੀ ਹੈ, ਹੋਰ ਨਵੀਆਂ ਚੀਜ਼ਾਂ ਦੀ ਖੋਜ ਕਰਦੀ। ਇੱਕ ਦਿਨ ਡੋਡੋ ਨੂੰ ਕੁਝ ਕਰਨ ਨੂੰ ਨਹੀਂ ਮਿਲਿਆਗਾ। ਠੀਕ ਹੈ, ਉਹ ਬਿਨਾਂ ਖੋਜ ਦੇ ਘਰ ਨਹੀਂ ਜਾਣਾ ਚਾਹੁੰਦੀ ਸੀ। ਜਦੋਂ ਉਹਨੂੰ ਕੁਝ ਨਾ ਮਿਲਿਆ ਤਾਂ ਉਹਨੂੰ ਗੁੱਸਾ ਆ ਗਿਆ। ਉਹਨੇ ਇੱਕ ਪੱਥਰ ਚੁੱਕ ਕੇ ਇੱਕ ਦੂਜੇ ਪੱਥਰ ਦੇ ਉੱਤੇ ਜ਼ੋਰ ਨਾਲ ਮਾਰਿਆ। ਪੱਥਰਾਂ ਦੇ ਟਕਰਾਉਣ ਨਾਲ ਜੋ ਹੋਇਆ, ਉਹ ਦੇਖ ਕੇ ਉਸਦੇ ਅੱਖਾਂ ਵਿੱਚ ਕੀ ਆ ਗਈ? ਚਮਕ ਆ ਗਈ, ਵੀ ਉਹ ਹੈਰਾਨ ਹੋ ਗਈ। ਉਸਨੇ ਫਿਰ ਤੋਂ ਅਜਿਹਾ ਕੀਤਾ। ਪੱਥਰਾਂ ਦੇ ਟਕਰਾਉਣ ਨਾਲ ਰੋਸ਼ਨੀ ਪੈਦਾ ਹੋਈ। ਉਹ ਭੱਜ ਕੇ ਆਪਣੇ ਘਰ ਆਈ ਅਤੇ ਸਾਰਿਆਂ ਨੂੰ ਆਪਣੀ ਅੱਗ ਦੀ ਖੋਜ ਹੋਏਗਾ ਇੱਥੇ, ਅੱਜ ਨਹੀਂ ਆਣਾ, ਅੱਗ ਦੀ ਖੋਜ ਬਾਰੇ ਦੱਸਿਆ। ਸਮੂਹ ਦੇ ਮੁਖੀ ਨੇ ਡੋਡੋ ਦਾ ਧੰਨਵਾਦ ਕੀਤਾ ਕਿਉਂਕਿ ਉਸ ਨੇ ਅੱਜ ਅੱਗ ਦੀ ਖੋਜ ਕੀਤੀ ਸੀ, ਜਾਂ ਅੱਜ ਵੀ ਲਿਖ ਸਕਦੇ ਹਾਂ, ਉਸਨੇ ਆਪਣੀ ਅੱਜ, ਮਤਲਬ ਅੱਜ ਉਹਨੇ ਜਿਹੜੀ ਖੋਜ ਕੀਤੀ ਸੀ, ਕਿਸ ਚੀਜ਼ ਦੀ ਕੀਤੀ ਸੀ? ਅੱਜ ਦੀ ਅੱਗ ਦੀ ਖੋਜ ਕੀਤੀ ਸੀ। ਹੁਣ ਸਮੂਹ ਦੇ ਹਰ ਪਾਸੇ ਰੋਸ਼ਨੀ ਅਤੇ ਖੁਸ਼ੀ ਸੀ। ਕੁਐਸਚਨ ਪਹਿਲਾ ਕੀ ਆਪਣੇ ਕੋਲ? ਪਹਿਲਾਂ ਲੋਕ ਕਿਹੋ ਜਿਹੇ ਕੱਪੜੇ ਪਾਉਂਦੇ ਸਨ? ਪਹਿਲਾਂ ਲੋਕ ਰੁੱਖਾਂ ਦੀ ਸ਼ੱਕ ਤੋਂ ਬਣੇ ਕੱਪੜੇ ਪਾਉਂਦੇ ਸਨ। ਸੈਕਿੰਡ ਕੁਐਸਚਨ ਹੈ, ਡੋਡੋ ਦੇ ਮਾਤਾ ਪਿਤਾ ਉਸ ਦੀ ਪ੍ਰਸ਼ੰਸਾ ਕਿਉਂ ਕਰਦੇ ਸੀ? ਡੋਡੋ ਕੀ ਕਰਦੀ ਸੀ? ਹਰ ਰੋਜ਼ ਨਵੀਂ ਖੋਜ ਕਰਦੀ ਸੀ। ਹਰ ਰੋਜ਼ ਨਵੀਆਂ ਨਵੀਆਂ ਚੀਜ਼ਾਂ ਦੀ ਖੋਜ ਕਰਦੀ ਸੀ ਤੇ ਆਪਣੇ ਮਾਤਾ ਪਿਤਾ ਨੂੰ ਦੱਸਦੀ ਸੀ। ਜੇਕਰ ਉਸਦੇ ਮਾਤਾ ਪਿਤਾ ਉਸਦੇ ਕੰਮ ਦੀ ਤਾਰੀਫ ਕਰਦੇ ਤਾਂ ਉਹ ਉਤਸ਼ਾਹ ਨਾਲ ਹੋਰ ਨਵੀਆਂ ਚੀਜ਼ਾਂ ਦੀ ਖੋਜ ਕਰਦੀ ਸੀ। ਜੋੜ ਬਣਾਓ ਆਪਾਂ ਕਰਨਾ। ਜੰਗਲ ਦਾ ਕੀ ਆਏਗਾ? ਜੰਗਲ 'ਚ ਕੀ ਹੁੰਦੇ ਨੇ? ਦਰਖਤ। ਹਨੇਰ ਦਾ ਪ੍ਰਕਾਸ਼, ਨਵੀਂ ਪੁਰਾਣੀ, ਨਦੀ ਪਾਣੀ, ਸੁੱਖ ਦਾ ਕੀ ਬਣੇਗਾ? ਦੁੱਖ। ਉਦਾਹਰਨ ਆਪਾਂ ਨੂੰ ਪੁਰਾਣੇ ਤੇ ਇੱਕ ਔਂਕੜ ਆਏਗਾ, ਪੁਰਾਣਾ। ਇੱਥੇ ਕੀ ਬਣੇਗਾ ਆਪਣੇ ਕੋਲ? ਨਾਣੇ ਨੂੰ ਕੰਨਾ ਹੋ ਗਿਆ, ਠੀਕ ਹੈ, ਡੈਸ਼ ਤੇ ਜੱਜਾ। ਇਹ ਆਪਣੇ ਕੋਲ ਕੀ ਬਣੇਗਾ? ਖੋਜ। ਰੋਸ਼ਨੀ, ਸ਼, ਤਾਰੀਫ। ਹੁਣ ਅੱਗੇ ਕਹਿੰਦੇ ਆ, ਜੇਕਰ ਤੁਹਾਨੂੰ ਆਪਣੇ ਕੱਪੜੇ ਖੁਦ ਤਿਆਰ ਕਰਨ ਦਾ ਮੌਕਾ ਮਿਲੇ ਤਾਂ ਤੁਸੀਂ ਕਿਹੋ ਜਿਹਾ ਡਿਜ਼ਾਈਨ ਤਿਆਰ ਕਰੋਗੇ? ਉਹਨਾਂ ਦਾ ਚਿੱਤਰ ਬਣਾਓ। ਇਹ ਵੀ ਲਿਖੋ ਕਿ ਤੁਸੀਂ ਕਿਹੋ ਜਿਹਾ ਡਿਜ਼ਾਈਨ ਤਿਆਰ ਕੀਤਾ ਹੈ। ਦੇਖੋ, ਆਪਾਂ ਇੱਕ ਆਹ ਕੀ ਬਣਾਇਆ? ਸੂਟ ਬਣਾਇਆ ਹੈ। ਅਸੀਂ ਆਪਣੇ ਕੱਪੜੇ ਪੁਰਾਣੇ ਰੀਤੀ ਰਿਵਾਜ ਨਾਲ ਬਣਾਵਾਂਗੇ। ਅਸੀਂ ਆਪਣੇ ਕੱਪੜੇ ਪੁਰਾਣੇ ਰੀਤੀ ਰਿਵਾਜ ਅਨੁਸਾਰ ਤਿਆਰ ਕਰਾਂਗੇ। ਦੂਸਰਾ, ਇਸ ਡਿਜ਼ਾਈਨ ਵਿੱਚ ਅਸੀਂ ਕੁਝ ਆਧੁਨਿਕ ਤਰੀਕਿਆਂ ਦੀ ਵਰਤੋਂ ਕਰਾਂਗੇ। ਤੀਸਰਾ ਪੁਆਇੰਟ ਕੀ ਬਣੇਗਾ? ਇਸ ਨਾਲ ਸਾਡੇ ਰੀਤੀ ਰਿਵਾਜ ਪ੍ਰਚਲਿਤ ਹੋਣਗੇ।